ਬਹੁਤ ਬਹੁਤ ਧੰਨਵਾਦ। ਹੁਣ ਮੈਂ ਹੁਣ ਬੇਨਤੀ ਕਰਨਾ ਚਾਹੁੰਦਾ, ਵਰਲਡ ਚੈਂਪੀਅਨ ਸੁਲਤਾਨ ਜੀ ਸਾਡੇ ਵਿਚਕਾਰ ਪਹੁੰਚੇ ਨੇ, ਉਹ ਆਣ ਔਰ 2 ਮਿੰਟ ਲਈ ਵਿਚਾਰ ਆਪਣੇ ਸਾਂਝੇ ਕਰਨ। World champion ਸੁਲਤਾਨ ਜੀ, ਉਹ ਜੀ ਆਣ, ਇੱਕ ਵਾਰ ਨਾਰਾ ਬੁਲੰਦ ਕਰੋ। ਸਾਡੇ ਵਿਚਕਾਰ ਫਗਵਾੜੇ ਤੋਂ, ਪੰਜਾਬ ਤੋਂ ਪਹੁੰਚੇ ਸਪੈਸ਼ਲ। ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਗੁਰਦੇਵ, ਧੰਨ ਗੁਰਦੇਵ।
ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਮੈਂ ਸੁਲਤਾਨ ਸਿੰਘ, CWE world champion। ਅੱਜ ਮੈਂ ਬਾਬਾ ਜਗਜੀਤ ਦਾ, ਬੋਪਰ ਵਾਲੇ ਦਾ ਧੰਨਵਾਦ ਕਰਦਾ ਵਾਂ, ਜੋ ਕਿ ਉਹਨਾਂ ਨੇ ਮੈਨੂੰ ਇੱਥੇ ਮਾਣ ਬਖਸ਼ਿਆ ਵਾ ਤੇ ਤੁਹਾਡਾ ਸੰਗਤਾਂ ਦਾ ਰੂਪ ਦੇਖਣ ਲਈ ਮੈਨੂੰ ਧੰਨਵਾਦ ਕੀਤਾ ਮੈਂ ਆਪਦਾ। ਅੱਛਾ ਜੀ, ਮੈਂ ਤੁਹਾਡੇ ਨਾਲ ਇੱਕ ਬਹੁਤ ਜ਼ਰੂਰੀ ਗੱਲ ਕਰਨੀ ਆ। ਤੇ ਆਹ ਤੁਹਾਡੇ ਜੋ ਬੱਚੇ ਦੇ ਮੋਢੇ ਤੇ ਬੈਲਟ ਆ, ਇਹ ਨਾ ਬਹੁਤ ਔਖੀ ਆਈ ਆ। ਇਹ ਕਿੱਦਾਂ ਆਈ, ਅੱਜ ਥੋੜ੍ਹਾ ਜਿਹਾ ਤੁਹਾਡੇ ਨਾਲ ਇਹਦੇ ਨਾਲ ਵਿਚਾਰ ਸਾਂਝਾ ਮੈਂ ਕਰਨਾ ਵਾ। ਮੈਂ ਜਦੋਂ ਕਾਲਜ ਟਾਈਮ ਪੜ੍ਹਦਾ ਸੀ ਨਾ, ਤਾਂ ਮੈਂ ਬਹੁਤ ਲੜਾਈਆਂ ਝਗੜੇ ਤੇ ਗਲਤ ਕੰਮਾਂ ਦੇ ਵਿੱਚ ਪਿਆ ਹੋਇਆ ਸੀ। ਤੇ ਮੈਂ ਥੋੜ੍ਹਾ ਜਿਹਾ ਗੇਮ ਦੇ ਵਿੱਚ ਵੀ ਸੀ ਤੇ ਮੇਰੀ ਥੋੜ੍ਹੀ ਜਿਹੀ ਗੇਮ ਵਧੀਆ ਜਾਂਦੀ ਸੀ, ਕਬੱਡੀ ਦਾ ਪਲੇਅਰ ਵੀ ਮੈਂ ਬਹੁਤ ਵਧੀਆ ਰਿਹਾ ਵਾਂ। ਤੇ ਕੁਝ ਕੁ ਸਰਕਾਰ ਦੀਆਂ ਨੀਤੀਆਂ, ਕੁਝ ਕੁ ਗਲਤ ਲੋਕਾਂ ਨੇ ਮੇਰੇ ਤੇ ਨਜਾਇਜ਼ ਪਰਚਾ ਪਾ ਕੇ 307 ਦਾ ਮੈਨੂੰ ਜੇਲ੍ਹ ਦੇ ਅੰਦਰ ਵਿੱਚ ਪਾਤਾ ਤੇ ਜਿਹਦੇ ਨਾਲ ਮੇਰੀ ਜ਼ਿੰਦਗੀ ਖਰਾਬ ਹੋ ਗਈ, ਜੋ ਕਿ ਇੱਕ ਨੌਕਰੀ ਮੇਰੀ ਲੱਗੀ ਹੋਈ ਸੀ CRPF ਦੇ ਵਿੱਚ, ਤੇ ਜੇਲ੍ਹ ਜਾਣ ਕਰਕੇ ਮੇਰੀ ਨੌਕਰੀ ਵੀ ਛੁੱਟ ਗਈ ਤੇ ਮੈਂ ਬਹੁਤ ਗਲਤ ਕੰਮਾਂ 'ਚ ਪਿਆ। ਉੱਥੇ ਜੇਲ੍ਹ ਦੇ ਅੰਦਰ ਮੈਂ ਬਾਬਾ ਸਾਹਿਬ ਦੀ ਸੰਵਿਧਾਨ ਬਾਰੇ ਪੜ੍ਹਿਆ, ਬਾਬਾ ਸਾਹਿਬ ਬਾਰੇ ਪੜ੍ਹਿਆ, ਸਤਿਗੁਰੂ ਰਵਿਦਾਸ ਮਹਾਰਾਜ ਜੀ ਬਾਰੇ ਪੜ੍ਹਿਆ, ਤਾਂ ਮੈਨੂੰ ਪਤਾ ਲੱਗਿਆ ਕਿ ਵੀ ਸਾਡਾ ਸਮਾਜ ਨਾਲ ਬਹੁਤ ਵਿਤਕਰਾ ਹੋ ਰਿਹਾ ਵਾ, ਵੀ ਸਾਡੇ ਸਮਾਜ ਨੂੰ ਪੁੱਛਿਆ ਵੀ ਨਹੀਂ ਜਾਂਦਾ, ਵੇਖਿਆ ਵੀ ਨਹੀਂ ਜਾਂਦਾ, ਤੇ ਮੈਨੂੰ ਬੜਾ ਦੁੱਖ ਲੱਗਿਆ। ਤੇ ਮੈਂ ਚਾਹੁੰਦਾ ਸੀ ਕਿ ਮੈਂ ਆਪਣੇ ਸਮਾਜ ਲਈ ਕੁਝ ਵੱਖਰਾ ਕਰਾਂ ਤੇ ਬਹੁਤ ਇਤਿਹਾਸ ਰਚਾਂ। ਤੇ ਮੈਂ ਜਦੋਂ ਜੇਲ੍ਹ ਦੇ ਵਿੱਚ ਸੀ, ਉਸ ਟਾਈਮ ਹੀ ਮੈਂ ਆਪਣਾ ਵਰਕਆਊਟ ਸ਼ੁਰੂ ਕੀਤਾ ਤੇ ਮੈਂ ਵੱਖਰਾ ਹੀ ਕੁਝ ਕਰਨਾ ਚਾਹੁੰਦਾ ਸੀ। ਤੇ ਮੇਰੇ ਬਾਪੂ ਜੀ, ਉਹਨਾਂ ਨੇ ਮੈਨੂੰ ਬਹੁਤ ਸਪੋਰਟ ਦਿੱਤੀ ਆ ਤੇ ਮੈਂ ਲਗਾਤਾਰ 5 ਸਾਲ ਮੈਂ ਆਪਣੀ ਰੈਸਲਿੰਗ ਦੇ ਵਿੱਚ ਲਾਇਆ ਤੇ ਉਸ ਤੋਂ ਬਾਅਦ ਮੈਂ ਬਾਹਰ ਗਿਆ। ਬਾਹਰ ਜਾ ਕੇ ਪੰਜ ਦੇਸ਼ਾਂ ਦੇ ਵਿੱਚ ਜਾ ਕੇ ਮੈਂ ਖੇਡਿਆ, ਜਿੱਥੇ ਮੈਂ ਆਪਣੇ ਟੋਟਲ 11 ਮੈਚ ਖੇਡੇ, ਜਿਹਦੇ ਵਿੱਚੋਂ ਮੈਂ ਅੱਠ ਮੈਚ ਜਿੱਤੇ। ਤੇ ਉਸ ਤੋਂ ਬਾਅਦ ਤੇ ਗੁਰੂ ਰਵਿਦਾਸ ਮਹਾਰਾਜ ਕੀ ਜੈ। ਉਸ ਤੋਂ ਬਾਅਦ ਮੇਰਾ ਇਹ ਵਰਲਡ ਚੈਂਪੀਅਨ ਸੀ, ਆਪਣੇ ਰਾਜਸਥਾਨ ਤੋਂ ਵਿੱਚੋਂ ਰਾਜਪੂਤੀ ਮੁੰਡਾ ਸੀ, ਜਿਹਨੇ ਸਾਨੂੰ ਚੈਲੰਜ ਕੀਤਾ ਤੇ ਬਾਬਾ ਸਾਹਿਬ ਨੂੰ ਥੋੜ੍ਹਾ ਜਿਹਾ ਗਲਤ ਬੋਲਿਆ। ਤੇ ਮੈਂ ਉਹਨਾਂ ਨੂੰ ਕਿਹਾ, "ਅਜੇ ਤਾਂ ਬਾਬਾ ਸਾਹਿਬ ਦੀ ਔਲਾਦੇ जिंदा है, तू बाबा साहब को ऐसे मत बोल, तेरे को चैलेंज तेरा मैं एक्सेप्ट करता हूँ।" ਤੇ ਮੈਂ ਫਿਰ ਉਹ ਬੰਦੇ ਦਾ ਚੈਲੰਜ ਐਕਸੈਪਟ ਕੀਤਾ ਤੇ 25 ਮਿੰਟ ਦੀ ਫਾਈਟ ਦੇ ਵਿੱਚ 23 ਮਿੰਟ ਲਗਾਤਾਰ ਉਹਨੇ ਮੈਨੂੰ ਧੋਖੇ ਨਾਲ ਹਰਾਉਣ ਦੀ ਕੋਸ਼ਿਸ਼ ਕੀਤੀ। ਇੱਥੋਂ ਤੱਕ ਮੇਰੇ ਬਾਡੀ ਤੇ ਬਲੱਡ ਵੀ ਕੱਢਿਆ ਗਿਆ ਤੇ ਮੈਂ ਹਾਰ ਨਹੀਂ ਮੰਨੀ, ਕਿਉਂਕਿ ਮੈਨੂੰ ਪਤਾ ਸੀ ਮੈਂ ਆਪਣੇ ਬਾਬਾ ਸਾਹਿਬ ਦਾ ਸਤਿਕਾਰ ਕਰਦਾ ਤੇ ਸਤਿਗੁਰੂ ਰਵਿਦਾਸ ਦਾ ਸਤਿਕਾਰ ਕਰਦਾ।
ਤੇ 2 ਮਿੰਟ ਦੇ ਵਿੱਚ ਮੈਂ ਉਹਨੂੰ ਚਿੱਤ ਕੀਤਾ ਤੇ ਆ ਜਿਹੜੀ ਬੈਲਟ ਆ, ਮੈਂ ਆਪਣੇ ਸਮਾਜ ਲਈ, ਆਪਣੇ ਦੇਸ਼ ਲਈ ਜਿੱਤ ਕੇ ਲੈ ਕੇ ਆਇਆ ਜੀ ਇਹ। ਤੇ ਮੈਂ ਆਪਣੇ ਬਾਬਾ ਸਾਹਿਬ ਦੀ ਸਦਕਾ ਅੱਜ ਇੱਥੇ ਤੁਹਾਡਾ ਬੱਚਾ ਖੜਾ ਵਾ ਤੇ ਜੋ ਮੇਰੀ ਜ਼ਿੰਦਗੀ ਦਾ ਸੁਪਨਾ ਵਾ, ਹੁਣ ਮੈਂ ਆਪਣੇ ਬਾਬਾ ਸਾਹਿਬ ਨੂੰ ਇੱਕ ਵਰਲਡ ਲੈਵਲ ਦੇ ਉੱਤੇ ਵੇਖਣਾ ਚਾਹੁੰਦਾ ਵਾਂ, ਜੋ ਕਿ WWE, ਜੋ ਕਿ ਸਾਰੇ ਆਪਾਂ ਜਾਣਦੇ ਹੀ ਆ, ਵੇਖਦੇ ਵੀ ਆ। ਮੈਂ ਉੱਥੇ ਜਾਣਾ ਚਾਹੁੰਦਾ ਵਾਂ। ਉੱਥੇ ਜਾ ਕੇ ਗੁਰੂ ਰਵਿਦਾਸ ਮਹਾਰਾਜ ਜੀ ਔਰ ਸਤਿਗੁਰੂ ਰਵਿਦਾਸ ਮਹਾਰਾਜ ਤੇ ਬਾਬਾ ਸਾਹਿਬ ਦਾ ਜੈ ਭੀਮ ਦਾ ਨਾਰਾ ਲਗਾਉਣਾ ਚਾਹੁੰਦਾ ਵਾਂ ਜੀ। ਤੇ ਮੈਂ ਆਪ ਜੀ ਦਾ ਇੱਕ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਆਪ ਤੁਸੀਂ ਮੇਰਾ ਸਾਥ ਦੇਵੋ ਕਿ ਮੈਂ ਜਲਦੀ ਤੋਂ ਜਲਦੀ WWE ਪਹੁੰਚਾਂ ਤੇ ਉੱਥੇ ਗੁਰੂ ਰਵਿਦਾਸ ਮਹਾਰਾਜ ਤੇ ਬਾਬਾ ਸਾਹਿਬ ਦਾ ਨਾਰਾ ਲਾਵਾਂ ਤੇ ਆਪਣੀ ਕੌਮ ਦਾ ਤੇ ਆਪਣੇ ਦੇਸ਼ ਦਾ ਨਾਂ ਰੋਸ਼ਨ ਕਰਾਂ ਜੀ। ਤੇ ਮੈਂ ਆਪਣੇ ਬਾਬਾ ਜਗਜੀਤ ਸਿੰਘ ਦਾ ਤੇ ਆਪਣੇ ਲਾਡੀ ਖਨੌਰੀ ਦੀ ਭੀਮ ਆਰਮੀ ਦੀ ਟੀਮ ਦਾ ਬਹੁਤ ਧੰਨਵਾਦ ਕਰਦਾ ਵਾਂ। ਤੇ ਇੱਕ ਹੋਰ ਛੋਟੀ ਜਿਹੀ ਬੇਨਤੀ ਸੀ ਇੱਕ, ਤੇ ਜਦੋਂ ਮੈਂ ਇਹ ਬੈਲਟ ਜਿੱਤੀ, ਬੈਲਟ ਜਿੱਤਣ ਤੋਂ ਬਾਅਦ ਮੈਂ ਜਦੋਂ ਬਾਬਾ ਸਾਹਿਬ ਦਾ ਨਾਰਾ ਲਗਾਇਆ ਨਾ, ਤਾਂ ਮੇਰੇ ਨਾਲ ਬਹੁਤ ਜ਼ਿਆਦਾ ਟਰੋਲ ਹੋਇਆ, ਮੈਨੂੰ ਜਾਤ ਪਾਤ ਦੇ ਵਿੱਚ ਵੰਡਿਆ ਗਿਆ। ਪਰ ਮੇਰੇ ਜੋ ਵੱਡੇ ਭਰਾ ਚੰਦਰ ਸ਼ੇਖਰ ਆਜ਼ਾਦ ਜੀ ਨੇ, ਉਹਨਾਂ ਨੇ ਮੈਨੂੰ ਹੌਸਲਾ ਦਿੱਤਾ, ਉਹਨਾਂ ਨੇ ਮੈਨੂੰ ਸਪੋਰਟ ਦਿੱਤੀ। ਕਹਿੰਦਾ, "ਸੁਲਤਾਨ, ਤੂੰ ਡੋਲੀਂ ਨਾ, ਮੈਂ ਤੇਰੇ ਨਾਲ ਖੜਾ, ਪੂਰੀ ਭੀਮ ਆਰਮੀ ਤੇਰੇ ਨਾਲ ਖੜੀ ਆ, ਤੂੰ ਅੱਗੇ ਵਧ, ਅਸੀਂ ਤੇਰੇ ਨਾਲ ਆ।" ਤੇ ਅੱਜ ਮੈਨੂੰ ਭੀਮ ਆਰਮੀ ਬਹੁਤ ਜ਼ਿਆਦਾ ਸਪੋਰਟ ਕਰਦੀ, ਮੈਂ ਭੀਮ ਆਰਮੀ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ ਵਾਂ ਤੇ ਆਪਣੇ ਵਿਨੇ ਖੱਤਰੀ ਭਾਜੀ ਦਾ ਵੀ ਦਿਲੋਂ ਤਹਿ ਧੰਨਵਾਦ ਕਰਦਾ ਵੀ ਉਹ ਪੰਜਾਬ ਦੇ ਸਾਡੇ ਸੰਗਰੂਰ ਜ਼ਿਲ੍ਹੇ ਦੇ ਵਿੱਚ ਆਏ ਨੇ। ਜੈ ਗੁਰਦੇਵ, ਧੰਨ ਗੁਰਦੇਵ।
ਜੈ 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 ਭੀਮ! ਜੈ ਭੀਮ, ਜੈ ਭੀਮ! ਜੋ ਬੋਲੇ ਸੋ ਨਿਰਭੈ।
ਸੰਤ ਗੁਰੂ ਰਵਿਦਾਸ ਮਹਾਰਾਜ ਕੀ ਜੈ। ਡਾਕਟਰ ਭੀਮ ਰਾਓ ਲੋਕ ਭਲਾਈ ਕਲੱਬ ਦੇ ਜਿੰਨੇ ਵੀ ਸਾਥੀ ਨੇ, ਉਹਨਾਂ ਨੂੰ ਬੇਨਤੀ ਹੈ ਜੀ ਸਟੇਜ ਤੇ ਆਣ ਔਰ ਕਮੇਟੀ ਵਾਲੇ ਸਾਥੀ ਵੀ ਆਣ ਔਰ ਵਰਲਡ ਚੈਂਪੀਅਨ ਸੁਲਤਾਨ ਜੀ ਨੂੰ ਸਨਮਾਨਿਤ ਕਰਨ। ਸ੍ਰੀ ਗੁਰੂ ਰਵਿਦਾਸ ਸੁਸਾਇਟੀ ਬੋਪਰ, ਉਹਨਾਂ ਨੂੰ ਬੇਨਤੀ ਹੈ ਸਟੇਜ ਤੇ ਪਹੁੰਚੇ। ਤੇ ਮੈਂ ਹੁਣ ਬੇਨਤੀ ਕਰਨਾ ਚਾਹੁੰਦਾ ਜੀ, ਜਿੰਨੇ ਸਾਥੀ ਖੜੇ ਨੇ ਆਰਾਮ ਨਾਲ ਬੈਠਣ ਤੇ ਹੁਣ ਕੀਰਤਨ ਸੁਣਦੇ ਆਰਾਮ ਨਾਲ ਜਿੰਨੇ ਵੀ ਸੰਗਤ ਹੈ ਬੈਠਣ ਦੀ ਕਿਰਪਾਲਤਾ ਕਰੋ ਜੀ।
ਬਹਿ ਜਾਓ ਭਾਈ ਸਾਰੇ।
ਸਾਡੇ ਵਿਚਕਾਰ ਜਥਾ ਪਹੁੰਚੇ। ਜੋ ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਬਹਿ ਜਾਓ ਭਾਈ, ਬਹਿ ਜਾਓ।